ਹਾਂਜੀ ਨਿਖਿਲ ਜੀ, ਕੈਂਪ ਬਾਰੇ ਅਹ, ਕੁਝ ਵਿਚਾਰ ਦਿਓ ਆਪਣੇ।
ਜੈ ਸ਼੍ਰੀ ਰਾਮ ਜੀ। ਇਹ ਕੈਂਪ ਜਿਹੜਾ ਨਾ ਪ੍ਰਭੂ ਦੀ ਕਿਰਪਾ ਨਾਲ ਉਹ ਗੁਰਦਾਸਪੁਰ ਹੈਲਥ ਕੇਅਰ ਐਂਡ ਹੈਲਪਿੰਗ ਸੋਸਾਇਟੀ ਦੇ ਸਹਿਯੋਗ ਨਾਲ ਆਪਣੇ ਇੱਕ ਡਿਸੇਬਲ ਸਕੂਲ ਹੈਗਾ ਬੱਚਿਆਂ ਦਾ ਗੁਰਦਾਸਪੁਰ ਦੇ ਵਿੱਚ ਮੇਨ ਬਾਜ਼ਾਰ ਲੱਗੇ, ਤੇ ਸਾਨੂੰ ਕਾਲ ਆਈ ਸੀ ਇੱਥੇ ਦੇ ਟੀਚਰ ਦੀ ਕਿ ਹੜ੍ਹ ਪ੍ਰਭਾਵਿਤ ਏਰੀਆ ਤੋਂ ਨਾ ਬੱਚੇ ਸਕੂਲ ਆਣੇ ਸ਼ੁਰੂ ਹੋਏ ਨੇ ਔਰ ਉਹਨਾਂ ਨੂੰ ਵਾਇਰਲ ਦੀ ਬੜੀ ਪ੍ਰੋਬਲਮ ਆ ਰਹੀ ਹੈ, ਕਈ ਨੂੰ ਕਈ ਬੱਚਿਆਂ ਨੂੰ ਟੀਥ ਦੀ ਬੜੀ ਪ੍ਰੋਬਲਮ ਆ ਰਹੀ ਸੀ, ਤੇ ਇਸ ਕਰਕੇ ਉਹਦੇ ਰਿਗਾਰਡਿੰਗ ਵੀ ਅਸੀਂ ਜਿਹੜਾ ਇੱਕ ਕੈਂਪ ਜਿਹੜਾ ਸ਼ਾਰਟ ਪੀਰੀਅਡ ਚ ਲਗਾਇਆ ਸੀ। ਔਰ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਆਪਣੇ ਡਾਕਟਰ ਕਰਨ ਜੀ ਦਾ ਔਰ ਡਾਕਟਰ ਅਕਸ਼ਰ ਮਹਾਜਨ ਜੀ ਦਾ ਕਰਾਂਗਾ, ਜਿਹੜੇ ਡੈਂਟਲ ਦੇ ਮਤਲਬ ਫੇਮਸ ਡਾਕਟਰ ਨੇ ਸਾਡੇ ਸ਼ਹਿਰ ਦੇ। ਇਹਨਾਂ ਦੇ ਸਹਿਯੋਗ ਨਾਲ ਅੱਜ ਅਸੀਂ ਇੱਥੇ ਪੰਜਾਹ ਪਲੱਸ ਜਿਹੜੇ ਡਿਸੇਬਲਡ ਬੱਚੇ ਆ, ਜਿਨ੍ਹਾਂ ਨੂੰ ਪਰਮਾਤਮਾ ਦੀ ਕੋਈ ਮਤਲਬ ਕਿ ਸਮਝ ਲਓ ਕਿ ਪ੍ਰੋਪਰ ਉਹਨਾਂ ਦੇ ਸਰੀਰ ਕਈਆਂ ਦੇ ਕਈਆਂ ਨੂੰ ਦਿਖਦਾ ਘੱਟ ਹੈ, ਕਈ ਚੱਲਣ 'ਚ ਬੜੇ ਅਸਮਰਥ ਹੈ। ਔਰ ਇਹ ਮੈਂ ਇੱਕ ਪਰਮਾਤਮਾ ਦੀ ਕਿਰਪਾ ਜਾਂ ਆਸ਼ੀਰਵਾਦ ਵੀ ਸਮਝਾਂਗਾ ਕਿ ਜਿਹੜਾ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਹੈ ਕਿ ਦੇਖੋ, ਨਰ ਸੇਵਾ ਨਾਰਾਇਣ ਸੇਵਾ, ਇਹ ਸਭ ਤੋਂ ਵੱਡੀ ਸੇਵਾ ਜਿਹੜੀ ਹੈ ਪ੍ਰਮਾਤਮਾ ਨੇ ਸਾਡੇ ਕੋਲ ਕਰਾਈ ਹੈ। ਕੁਛ ਹੜ੍ਹ ਪੀੜਤ ਬੱਚਿਆਂ ਨੂੰ ਬਹੁਤ ਜ਼ਿਆਦਾ ਵਾਇਰਲ ਇਨਫੈਕਸ਼ਨ ਬੁਖਾਰ ਹੋਇਆ ਸੀ, ਤੇ ਸੁਸਾਇਟੀ ਦੇ ਟੀਮ ਮੈਂਬਰ ਦੇ ਸਹਿਯੋਗ ਨਾਲ, ਸਾਰੇ ਆਪਣੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਇਹ ਜਿਹੜਾ ਇੱਕ ਕੈਂਪ ਲਗਾਇਆ ਔਰ ਪ੍ਰਭੂ ਦੀ ਕਿਰਪਾ ਨਾਲ ਔਰ ਸਾਰੀ ਟੀਮ ਮੈਂਬਰਾਂ ਦੇ ਸਹਿਯੋਗ ਨਾਲ ਬਹੁਤ ਹੀ ਜਿਹੜਾ ਵਧੀਆ ਸਫਲ ਕੈਂਪ ਹੋਇਆ ਕਿ ਮੋਸਟਲੀ ਸਾਰੇ ਬੱਚਿਆਂ ਨੂੰ ਇਨਫੈਕਸ਼ਨ ਸੀ ਔਰ ਡਾਕਟਰ ਸਾਹਿਬ ਦੇ ਸਹਿਯੋਗ ਨਾਲ ਸਾਰਿਆਂ ਨੂੰ ਪ੍ਰੋਪਰ ਮੈਡੀਸਨ ਜਿਹੜੀ ਹੈ ਦਿੱਤੀ ਗਈ।
ਅਹ, ਜੀ ਡਾਕਟਰ ਸਾਹਿਬ, ਅਹ, ਇਸ ਕੈਂਪ ਤੇ ਆਏ ਹੋ, ਇਸ ਕੈਂਪ ਦਾ ਕੀ ਮੋਟਿਵ ਆ ਤੇ ਕਿਹੜੀ ਸੁਸਾਇਟੀ ਵੱਲੋਂ ਕੈਂਪ ਲੱਗਾ ਹੋਇਆ?
ਇਹ ਜੀ ਅ, ਗੁਰਦਾਸਪੁਰ ਹੈਲਪਿੰਗ ਸੋਸਾਇਟੀ ਜਿਹੜੀ ਹੈ ਸਾਡੀ, ਅ, ਉਹਦੇ ਵੱਲੋਂ ਅਸੀਂ ਕੈਂਪ ਲਗਾ ਰਹੇ ਹਾਂ। ਕੈਂਪ ਵਿੱਚ ਅ, ਜਿਹੜੇ ਸਾਡੇ ਅ, ਵਿਕਲਾਂਗ ਬੱਚ- ਬੱਚੇ ਜਿਹੜੇ ਬੋਲ ਨਹੀਂ ਸਕਦੇ, ਚੱਲ ਨਹੀਂ ਸਕਦੇ, ਉਹਨਾਂ ਵਿੱਚ ਜਿਹੜੀ ਹੁਣ ਮੋਸਟਲੀ ਇਨਫੈਕਸ਼ਨ ਚੱਲ ਰਹੀ ਹੈ, ਵਾਇਰਲ ਸੀਜ਼ਨਲ ਇਨਫੈਕਸ਼ਨ ਜਿਹੜੀ ਹੈ, ਉਹਦੇ ਮੱਦੇਨਜ਼ਰ ਆਪਾਂ ਕੈਂਪ ਲਗਾਇਆ। ਕੈਂਪ ਦੇ ਵਿੱਚ ਆਪਾਂ ਇਹਨਾਂ ਨੂੰ ਅ, ਸਮਝਾਇਆ ਕਿ ਕਿਹੜੀ ਕਿਹੜੀ ਚੀਜ਼ਾਂ ਤੋਂ ਅਸੀਂ ਬਚਣਾ ਹੈ ਔਰ ਕਿਹੜੀ ਕਿਹੜੀਆਂ ਬਾਜ਼ਾਰ ਦੀਆਂ ਚੀਜ਼ਾਂ ਨਹੀਂ ਖਾਣੀਆਂ, ਪੈਕਟ ਬੰਦ ਚੀਜ਼ਾਂ ਨਹੀਂ ਖਾਣੀਆਂ। ਅ, ਤੇ ਹੁਣ ਬਾਕੀ ਟੀਚਰ ਸਾਹਿਬਾਨ ਉਹਨਾਂ ਨੂੰ ਸਮਝਾ ਦਿੱਤਾ ਗਿਆ, ਅੱਗੇ ਉਹਨਾਂ ਦੇ ਮਦਰ ਫਾਦਰ ਦੇ ਨਾਲ ਕੰਟੈਕਟ ਕਰਦੇ।
Thank you. ਹਾਂਜੀ ਅਸ਼ਨੀ ਗੁਪਤਾ ਜੀ, ਅਹ, ਇਸ ਕੈਂਪ ਵੱਲੋਂ ਤੁਸੀਂ ਵਿੱਚ ਤੁਸੀਂ ਆਏ ਹੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਨਿਖਿਲ ਜੀ ਹੈ, ਉਹ ਗੁਰਦਾਸਪੁਰ ਹੈਲਥ ਕੇਅਰ ਸੈਂਟਰ ਵੱਲੋਂ ਬਹੁਤ ਉਪਰਾਲਾ ਕਰ ਰਹੇ ਆ ਵਧੀਆ। ਸ਼ਹਿਰ ਦੇ ਜਿੰਨੇ ਵੀ ਸਕੂਲਾਂ 'ਚ ਜਾਂ ਹੋਰ ਕੈਂਪ ਲਗਾਉਂਦੇ ਆ, ਕਿਸੇ ਨੂੰ ਜ਼ਰੂਰਤਮੰਦਾਂ ਨੂੰ ਉਹ ਇੰਸਟਰੂਮੈਂਟ ਵੀ ਦਿੰਦੇ ਆ, ਚੇਅਰਸ ਵਗੈਰਾ ਜਾਂ ਜੋ ਵੀ ਜ਼ਰੂਰਤ ਹੋਏ, ਬੈੱਡ ਦੀ ਜ਼ਰੂਰਤ ਹੈ ਜਾਂ ਕੁਛ ਹੈ। ਇਹ ਬਹੁਤ ਅੱਛਾ ਉਪਰਾਲਾ ਇਹਨਾਂ ਨੇ ਸ਼ੁਰੂ ਕੀਤਾ, ਤਾਂ ਅਸੀਂ ਆਸ਼ਾ ਕਰਦੇ ਹਾਂ ਕਿ ਇਹਨਾਂ ਦੀ ਅਗਵਾਈ 'ਚ ਇਹ ਹੋਰ ਵੀ ਅੱਗੇ ਵਧਣ।